Ludhiana ਦੇ ਸਰਕਟ ਹਾਊਸ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਅਤੇ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਵੱਲੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀ ਤਿਆਰੀ ਸੰਬੰਧੀ ਰਾਸ਼ਟਰੀ ਨਿਰਦੇਸ਼ਕ ਭਾਵਾਦਸ ਵੀਰ ਸ਼੍ਰੇਸ਼ਟ ਨਰੇਸ਼ ਧਿੰਗਾਨ ਦੀ ਅਗਵਾਈ 'ਚ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਦੱਸਿਆ, ਇਸ ਮੀਟਿੰਗ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੇ ਸਬੰਧ ਵਿੱਚ ਤਿਆਰੀਆਂ ਲਈ ਡਿਊਟੀਆਂ ਲਗਾਈਆਂ ਗਈਆਂ ਨੇ।
ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਦੇ ਜ਼ਿਲ੍ਹਾ ਲੁਧਿਆਣੇ ਦੀ ਜਿਹੜੀ ਆ ਉਹ ਮੀਟਿੰਗ ਕੀਤੀ ਗਈ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਰਮਪਿਤਾ ਪ੍ਰਮਾਤਮਾ, ਪੂਰੀ ਦੁਨੀਆ ਦੇ ਮਾਲਕ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਬੜੇ ਹੀ ਸ਼ਰਧਾ ਪੂਰਵਕ ਅਤੇ ਬੜੇ ਹੀ ਸਤਿਕਾਰ ਨਾਲ ਚੌਵੀ ਨਵੰਬਰ ਨੂੰ ਗੁਰੂ ਨਾਨਕ ਭਵਨ ਦੇ ਵਿੱਚ ਵਿਸ਼ਾਲ ਸਮਾਗਮ ਕਰਕੇ ਮਨਾਇਆ ਜਾਏਗਾ। ਔਰ ਇਹਦੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਜੋ ਸਹਿਯੋਗ ਹੈ, ਉਹ ਨਗਰ ਨਿਗਮ ਕਰਮਚਾਰੀ ਯੂਨੀਅਨ ਅਤੇ ਡਾਕਟਰ ਅੰਬੇਡਕਰ ਸੰਘਰਸ਼ ਮੋਰਚਾ ਕਰੇਗਾ। ਔਰ ਇਹਦੇ ਵਿੱਚ ਆਸ਼ੀਰਵਾਦ ਦੇਣ ਵਾਸਤੇ ਸਾਡੇ ਧਰਮ ਗੁਰੂ ਸਵਾਮੀ ਚੰਦਰਪਾਲ ਅਨਾਰਿਆ ਜੀ ਅਤੇ ਕੇਂਦਰ ਦੇ ਸਾਰੇ ਪਦਾਧਿਕਾਰੀ ਆ, ਉਹ ਸ਼ਾਮਲ ਹੋਣਗੇ। ਔਰ ਇਹਦੇ ਵਿੱਚ ਵਿਸ਼ਾਲ ਲੰਗਰ ਜਿਹੜਾ ਵਾ ਅਟੂਟ ਵਰਤੇਗਾ ਔਰ ਭਜਨ ਮੰਡਲੀਆਂ ਜਿਹੜੇ ਆ ਭਜਨਾਂ ਦਾ ਗੁਣਗਾਨ ਕਰੇਗੀ। ਇਸ ਕਰਕੇ ਅੱਜ Ludhiana ਜ਼ਿਲ੍ਹੇ ਦੀ ਜਿਹੜੀ ਆ ਸਾਰੇ ਪਦਾਧਿਕਾਰੀਆਂ ਦੀ, ਕਾਰਜਕਰਤਾਵਾਂ ਦੀ ਜਿਹੜੀ ਮੀਟਿੰਗ ਆ ਕੀਤੀ ਗਈ ਆ ਔਰ ਤਿਆਰੀਆਂ ਸੰਬੰਧੀ ਸਾਰਿਆਂ ਦੀ ਡਿਊਟੀਆਂ ਲਾਈਆਂ ਗਈਆਂ। ਔਰ ਅੱਜ ਭਾਵਾਦਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਵੀਰ ਵੀਰਾਂਗਨਾ ਸ਼ਾਮਲ ਹੋਏ ਆ ਔਰ ਮਹਿਲਾ ਵਿੰਗ ਨੂੰ ਮਜ਼ਬੂਤ ਕਰਨ ਦੇ ਲਈ ਵੀਰਾਂਗਨੀ ਰੀਆ ਨੂੰ ਜਿਹੜਾ ਵਾ ਸ਼ਹਿਰ ਦਾ ਪ੍ਰਧਾਨ ਲਾਇਆ ਗਿਆ ਵਾ ਮਹਿਲਾ ਵਿੰਗ ਦਾ, ਤਾਂ ਜੋ ਜਿਹੜਾ ਵਾ ਸਮਾਗਮ ਜਿਹੜਾ ਵਾ ਉਹ ਕਾਮਯਾਬ ਕੀਤਾ ਜਾ ਕੇ ਕੀਤਾ ਜਾ ਸਕੇ। ਔਰ ਅੱਜ ਵਿਸ਼ੇਸ਼ ਰੂਪ ਦੇ ਵਿੱਚ ਜੋ ਪਿਛਲੇ ਦਿਨੀ ਅਸੀਂ ਯੂਨੀਅਨ ਦਾ ਗਠਨ ਕਰਿਆ ਸੀ, ਉਹਨਾਂ ਦੇ ਪਦਾਧਿਕਾਰੀਆਂ ਨੂੰ, ਡਾਕਟਰ ਅੰਬੇਡਕਰ ਸੰਘਰਸ਼ ਮੋਰਚੇ ਦੇ ਪਦਾਧਿਕਾਰੀਆਂ ਨੂੰ ਵਿਸ਼ੇਸ਼ ਸਨਮਾਨ ਵੀ ਕੀਤਾ ਵਾ, ਤਾਂ ਜੋ ਇਹ ਵੀ ਵੀਰ ਜਿਹੜੇ ਆ ਵੱਧ ਚੜ੍ਹ ਕੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਮਨਾਉਣ ਸੰਬੰਧੀ ਆਪਣਾ ਸਹਿਯੋਗ ਪਾ ਸਕਣ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਨਰੇਸ਼ ਧਿੰਗਾਨ ਇੱਕ ਵਾਰੀ ਸਾਰੇ ਦੇਸ਼ ਵਾਸੀਆਂ ਨੂੰ ਐਡਵਾਂਸ ਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਵਾਲਮੀਕੀ।
ਬੈਠਕ ਅੱਜ ਜਿਹੜੀ ਹੋਈ ਆ, ਨਰੇਸ਼ ਧਿੰਗਾਨ ਜੀ ਦੀ ਅਗਵਾਈ ਦੇ ਵਿੱਚ ਹੋਈ ਆ ਤੇ ਬੈਠਕ ਹੋਈ ਆ ਵਾਲਮੀਕੀ ਪ੍ਰਗਟ ਦਿਵਸ ਦੇ ਲੈ ਕੇ ਵੀ ਜਿਹੜੀ ਬੈਠਕ ਹੋਈ ਅੱਜ। ਅਸੀਂ ਹਰ ਸਾਲ ਦੀ ਤਰ੍ਹਾਂ ਬੜੇ ਧੂਮਧਾਮ ਨਾਲ ਇਸ ਵਾਰ ਵੀ ਗੁਰੂ ਨਾਨਕ ਭਵਨ ਦੇ ਵਿੱਚ ਚੌਵੀ ਨਵੰਬਰ ਨੂੰ ਜਿਹੜਾ ਅਸੀਂ ਪ੍ਰੋਗਰਾਮ ਕਰਾਂਗੇ ਵਾਲਮੀਕੀ ਭਗਵਾਨ ਜੀ ਦਾ, ਤੇ ਉਹਦੇ ਲਈ ਜਿਹੜੀ ਡਿਸਕਸ ਹੋਈ ਅੱਜ ਆ ਸਾਰਾ ਕੁਝ, ਜਿਹੜੀ ਰਣਨੀਤੀ ਜਿਹੜੀ ਬਣਾਈ ਆ ਅੱਜ, ਉਹਦੇ ਲਈ ਬਣਾਈ ਆ। ਧੰਨਵਾਦ। ਤਿਆਰੀਆਂ ਅੱਜ ਰਣਨੀਤੀ ਬਣਾਈ ਆ, ਹੁਣ ਤਿਆਰੀਆਂ ਅੱਜ ਤੋਂ ਸ਼ੁਰੂ ਹੋਣੀਆਂ। ਅੱਜ ਧਿੰਗਾਨ ਸਾਹਿਬ ਨੇ ਕਮਾਂਡ ਦਿੱਤੀ ਆ।
ਸਾਡੇ ਲਈ ਤਾਂ ਵੱਡੇ ਲਈ ਧੀਮਾਨ ਸਾਹਿਬ, ਬਾਕੀ ਜੇ ਧੀਮਾਨ ਸਾਹਿਬ ਜਿਹਨੂੰ ਮਰਜ਼ੀ ਬੁਲਾ ਸਕਦੇ ਆ, ਇਹਨਾਂ ਦੇ ਹੱਥ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।